ਗਿਆ। ਅੱਗੇ ਰੂਪਨਗਰ ਦਿਹਾਤੀ ਤੋਂ ਰਾਣਾ ਦੇਸ਼ ਅਗੰਮਪੁਰ, ਰਾਣਾ ਦੇਸ਼ ਜੀ ਨੂੰ ਰੂਪਨਗਰ ਜ਼ਿਲ੍ਹੇ ਦਾ ਜਿਹੜਾ ਉਹ ਪ੍ਰਧਾਨ ਬਣਾਇਆ ਗਿਆ।
ਪਿੰਡ ਅਗੰਮਪੁਰ ਦੇ ਜੰਮਪਲ ਅਤੇ ਆਜ਼ਾਦ ਹਿੰਦ ਫੌਜ ਵਿੱਚ ਭਰਤੀ ਹੋ ਕੇ ਦੇਸ਼ ਦੀ ਆਜ਼ਾਦੀ ਲਈ ਜੂਝਣ ਵਾਲੇ ਆਜ਼ਾਦੀ ਘੁਲਾਟੀਏ ਮੁਲਤਾਨ ਸਿੰਘ ਦੇ ਪੜਪੋਤਰੇ ਰਾਣਾ ਉਦੇਸ਼ ਅਗੰਮਪੁਰ ਨੂੰ ਜ਼ਿਲ੍ਹਾ ਰੂਪਨਗਰ ਦੇ ਯੂਥ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਹੈ। ਦੱਸਣਯੋਗ ਹੈ ਕਿ ਚੌਵੀ ਸਾਲਾ ਰਾਣਾ ਉਦੇਸ਼ ਨੇ ਸਰਕਾਰੀ ਸਕੂਲ ਅਗੰਮਪੁਰ ਤੋਂ ਮੁੱਢਲੀ ਪੜ੍ਹਾਈ ਕਰਕੇ ਡੀ ਏ ਵੀ ਸਕੂਲ ਤਖਤਗੜ੍ਹ ਤੋਂ ਬਾਰ੍ਹਵੀਂ ਕੀਤੀ ਅਤੇ ਇਹਨਾਂ ਸਮਿਆਂ ਦੌਰਾਨ ਉਹ ਮਾਂ ਖੇਡ ਕਬੱਡੀ ਨਾਲ ਜੁੜੇ ਰਹੇ। ਉਹਨਾਂ ਚੰਡੀਗੜ੍ਹ ਦੇ ਸੈਕਟਰ ਦਸ ਦੇ ਡੀ ਏ ਵੀ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਅਤੇ ਇੱਥੇ ਹੀ ਉਹ ਅਕਾਲੀ ਦਲ ਦੇ ਵਿਦਿਆਰਥੀ ਵਿੰਗ ਐਸ ਓ ਆਈ ਨਾਲ ਜੁੜ ਗਏ ਅਤੇ ਉਹਨਾਂ ਦੋ ਹਜ਼ਾਰ ਸਤਾਰਾਂ ਵਿੱਚ ਪੰਜ ਪਾਰਟੀਆਂ ਦੇ ਗੱਠਜੋੜ ਖਿਲਾਫ ਇਕੱਲੇ ਪ੍ਰਧਾਨਗੀ ਦੀ ਚੋਣ ਵਿੱਚ ਤੱਕੜੀ ਟੱਕਰ ਦਿੱਤੀ। ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮਨੁੱਖੀ ਅਧਿਕਾਰਾਂ ਦੀ ਪੋਸਟ ਗ੍ਰੈਜੂਏਸ਼ਨ ਕਰ ਚੁੱਕੇ ਹਨ। ਉਹਨਾਂ ਦੇ ਪਿਤਾ ਅਜੇ ਰਾਣਾ ਪਿੰਡ ਦੇ ਸਰਪੰਚ ਰਹਿ ਚੁੱਕੇ ਹਨ ਅਤੇ ਮਾਤਾ ਰੀਨਾ ਰਾਣਾ ਮੈਂਬਰ ਬਲਾਕ ਸੰਮਤੀ ਰਹਿ ਚੁੱਕੇ ਹਨ ਤੇ ਉਹਨਾਂ ਨੂੰ ਸਿਆਸੀ ਗੁੜ੍ਹਤੀ ਵੀ ਆਪਣੇ ਪਰਿਵਾਰ ਵਿੱਚੋਂ ਹੀ ਮਿਲੀ ਹੈ। ਰਾਣਾ ਉਦੇਸ਼ ਨੇ ਆਪਣੀ ਨਿਯੁਕਤੀ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਾਬਕਾ ਕੈਬਨਿਟ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ, ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਨਾਲ ਨਾਲ ਸਾਬਕਾ ਜ਼ਿਲ੍ਹਾ ਪ੍ਰਧਾਨ ਸੰਦੀਪ ਸਿੰਘ ਕਲੋਤਾ ਦਾ ਵੀ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਯੂਥ ਅਕਾਲੀ ਦਲ ਨਾਲ ਜੋੜਨ ਅਤੇ ਨਸ਼ਿਆਂ ਖਿਲਾਫ ਇੱਕ ਲਹਿਰ ਚਲਾਈ ਜਾਵੇਗੀ ਤਾਂ ਜੋ ਲੀਹੋਂ ਲੱਥੀ ਜਵਾਨੀ ਨੂੰ ਮੁੜ ਪੈਰਾਂ ਤੇ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਸੂਬੇ ਦੀ ਮੌਜੂਦਾ ਆਪ ਸਰਕਾਰ ਨੇ ਲੋਕਾਂ ਨਾਲ ਬਹੁਤ ਵੱਡਾ ਧਰੋਹ ਕਮਾਇਆ ਹੈ, ਜਿਸ ਨੂੰ ਜੱਗ ਜ਼ਾਹਰ ਕੀਤਾ ਜਾਵੇਗਾ ਅਤੇ ਲੋਕ ਸਭਾ ਚੋਣਾਂ ਵਿੱਚ ਪਾਰਟੀ ਲਈ ਨੌਜਵਾਨਾਂ ਦੀ ਵੱਧ ਤੋਂ ਵੱਧ ਸ਼ਮੂਲੀਅਤ ਯਕੀਨੀ ਬਣਾਈ ਜਾਵੇਗੀ। ਰਾਣਾ ਉਦੇਸ਼ ਦੀ ਨਿਯੁਕਤੀ ਤੇ ਦਵਿੰਦਰ ਸਿੰਘ ਢਿੱਲੋਂ, ਦੀਪ ਮਟੌਰ, ਅਰਸ਼ੀ ਮਟੌਰ, ਜੱਸੀ ਝੱਜ, ਕਾਕੂ ਪਲਾਸੀ, ਜਤਿੰਦਰ ਟਹਿਰ, ਅਸ਼ਵਿੰਦਰ ਜਿੰਦਵੜੀ, ਬਿੰਦਰ ਮਜਾਰੀ, ਬਾਵਾ ਨੰਗਲ, ਅਮਰੀਕ ਮੰਗੇਵਾਲ, ਗਗਨ ਸੰਗਤਪੁਰ, ਬਲਜੀਤ ਪਲਾਸੀ, ਛਿੰਦੂ ਸੂਰੇਵਾਲ, ਗੋਲਾ ਗੰਭੀਰਪੁਰ, ਫਤਿਹ ਬੜੈਚ, ਏ ਪੀ ਹੈਪੀ ਅਗੰਮਪੁਰ, ਰਾਜਨ, ਪੁਸ਼ਪਿੰਦਰ, ਦੀਪੂ ਦੜੋਲੀ, ਗੱਗੀ ਬੇਲਾ, ਹੈਪੀ ਖਾਨਪੁਰ ਆਦਿ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ।
ਮੇਰਾ ਰਾਣਾ ਉਦੇਸ਼ ਅਗੰਮਪੁਰ ਰੂਪਨਗਰ ਜ਼ਿਲ੍ਹੇ ਦਾ ਰੋਪੜ ਦਾ ਯੂਥ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਅਤੇ ਮੈਂ ਸਾਰੀ ਸ਼੍ਰੋਮਣੀ ਅਕਾਲੀ ਦਲ ਦਾ, ਕੋਰ ਕਮੇਟੀ ਦਾ, ਯੂਥ ਅਕਾਲੀ ਦਲ ਦਾ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਦਾ ਅਤੇ ਸਰਬਜੀਤ ਸਿੰਘ ਝਿੰਜਰ ਜੋ ਪੰਜਾਬ ਯੂਥ ਅਕਾਲੀ ਦਲ ਦੇ ਪ੍ਰਧਾਨ ਹੈ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦਾਸ ਨੂੰ ਜਿਹੜੀ ਉਹ ਇਸ ਕਾਬਲ ਸਮਝਿਆ ਅਤੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਆ।
ਤੇ ਮੈਂ ਪਾਰਟੀ ਨੂੰ ਵੀ ਵਿਸ਼ਵਾਸ ਦਿਵਾਉਣਾ ਤੇ ਸਾਰੀ ਜਥੇਬੰਦੀ ਨੂੰ ਕਿ ਮੈਂ ਇਹ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਊਂਗਾ। ਤੁਸੀਂ ਅੱਜ ਵੇਖੋ ਜੀ, ਪੰਜਾਬ ਦੇ ਕੀ ਹਾਲਾਤ ਨੇ, ਲਾਅ ਐਂਡ ਆਰਡਰ ਦੇ ਕੀ ਹਾਲਾਤ ਨੇ, ਪੰਜਾਬ ਦੇ ਵਿੱਚ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ। ਸਰਕਾਰ ਹੈ ਜਿਹੜੀ, ਇਹਨੇ ਨੌਜਵਾਨਾਂ ਨੂੰ ਕਿਵੇਂ ਠੱਗਿਆ ਝੂਠੇ ਵਾਅਦੇ, ਝੂਠੇ ਲਾਰਿਆਂ ਦੇ ਨਾਲ। ਸੋ ਆਪਾਂ ਪਿੰਡ ਪਿੰਡ, ਗਲੀ ਗਲੀ ਜਾ ਕੇ ਜ਼ਿਲ੍ਹਾ ਰੋਪੜ ਦੇ ਨੌਜਵਾਨਾਂ ਨੂੰ ਪ੍ਰੇਰਿਤ ਕਰਾਂਗੇ ਤਾਂ ਜੋ ਇਹ ਸਰਕਾਰ ਦੇ ਝੂਠੇ ਵਾਅਦਿਆਂ ਤੇ ਨੌਜਵਾਨ ਜਿਹੜੇ ਉਹ ਨਾ ਠੱਗੇ ਜਾਣ ਅੱਗੇ ਵੀ। ਤੇ ਮੈਂ ਨਸ਼ਿਆਂ ਬਾਰੇ ਵੀ, ਜਿਵੇਂ ਸਾਰੇ ਪੰਜਾਬ ਨੂੰ ਦੱਸਣਾ ਕੋਈ ਵਾਂਝਾ ਨਹੀਂ ਕਿ ਨਸ਼ਿਆਂ ਦਾ ਕਿਵੇਂ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ ਅੱਜ ਵੀ ਉਵੇਂ ਹੀ। ਭਗਵੰਤ ਮਾਨ ਜੀ ਦੂਜੇ ਸਰਕਾਰਾਂ ਜਦੋਂ ਰਹੀਆਂ ਉਹਨਾਂ ਨੂੰ ਭਾਂਡਦੇ ਰਹੇ ਆ, ਪਰ ਹੁਣ ਆਪਣੇ ਵੱਲ ਵੀ ਧਿਆਨ ਮਾਰਨ ਕਿ ਨਸ਼ਾ ਕਿਹੋ ਜਿਹੇ ਹਾਲਾਤ ਦੇ ਵਿੱਚ ਪੰਜਾਬ ਦੇ ਵਿੱਚ ਫੈਲ ਰਿਹਾ। ਜੋ ਪਿੱਛੇ ਪੰਥ ਲਈ, ਪੰਜਾਬ ਲਈ ਅਕਾਲੀ ਦਲ ਨੇ ਕੀਤਾ, ਉਹ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ। ਸੋ ਪਿਛਲੀਆਂ ਸਰਕਾਰਾਂ ਨੇ ਜਿਵੇਂ ਅਕਾਲੀ ਦਲ ਨੂੰ ਝੂਠੇ ਮੁੱਦਿਆਂ ਦੇ ਵਿੱਚ ਉਲਝਾਇਆ, ਸੋ ਅੱਜ ਉਹ ਸਰਕਾਰਾਂ ਦੇ ਆਪ ਹੀ ਜਿਹੜੇ ਚਿਹਰੇ ਆ ਉਹ ਨੰਗੇ ਹੋ ਰਹੇ ਆ। ਸੋ ਸੱਚ ਸਾਹਮਣੇ ਆ ਰਿਹਾ, ਲੋਕ ਮੁੜ ਘਰ ਵਾਪਸੀ ਕਰਦੇ ਪਏ ਆ, ਅਕਾਲੀ ਦਲ ਨਾਲ ਫੇਰ ਹੁਮ ਹਮਾ ਕੇ ਜੁੜਦੇ ਪਏ ਆ। ਸੋ ਅਕਾਲੀ ਦਲ ਉਵੇਂ ਹੀ ਫੇਰ ਦੁਬਾਰ ਤੋਂ ਹਰਿਆ ਭਰਿਆ ਦਰਖਤ ਜਿਹੜਾ ਉਹ ਬਣ ਜਾ ਰਿਹਾ। ਪਾਰਟੀ ਨੇ ਜਿਹੜਾ ਮੈਨੂੰ ਸ਼ੋਹਰਤ ਬਖਸ਼ੀ ਹੈ, ਮੈਂ ਇਹਨੂੰ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਚੜ੍ਹਦੀ ਕਲਾ ਦੀ ਬੁਲੰਦੀਆਂ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰੂੰਗਾ। ਜਿਵੇਂ ਦਿਨ ਨੇੜੇ ਹੈ, ਪਹਿਲਾਂ ਵੀ ਮੈਂ ਕੰਮ ਹਲਕੇ 'ਚ ਕਰਦਾ ਰਿਹਾ ਤੇ ਹੁਣ ਵੀ ਅੱਗੇ ਵੀ ਉਹੀ ਮੇਰਾ ਸ਼ਡਿਊਲ ਹੈ ਜਿਹੜਾ ਰਹੂਗਾ, ਪਰ ਮੇਰੇ ਮੋਢੇ 'ਤੇ ਜਿਹੜਾ ਭਾਰ ਪਾਰਟੀ ਨੇ ਪਾਇਆ, ਇਹਦੇ ਨਾਲ ਜ਼ਿੰਮੇਵਾਰੀ ਵਧਣ ਕਰਕੇ ਮੈਂ ਹੋਰ ਪਾਰਟੀ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂ।
ਲੋਕ ਸਭਾ ਚੁਣਾਵ ਵਿੱਚ ਕੀ ਭੂਮਿਕਾ ਰਹੂਗੀ ਨੌਜਵਾਨਾਂ ਦੀ, ਤੁਹਾਡੀ ਕੀ ਭੂਮਿਕਾ?
ਨੌਜਵਾਨਾਂ ਨੂੰ ਨਾਲ ਲਿਜਾ ਕੇ, ਹਲਕਾ ਬਹੁਤ ਵੱਡਾ ਸਾਡਾ ਅਨੰਦਪੁਰ ਸਾਹਿਬ, ਇੱਥੋਂ ਅਕਾਲੀ ਦਲ ਜਿਹੜਾ ਵੀ ਕੈਂਡੀਡੇਟ ਉਤਾਰੂਗੀ, ਆਪਾਂ ਉਹਦੇ ਲਈ ਦਿਨ ਰਾਤ ਨੌਜਵਾਨਾਂ ਨੂੰ ਇਕੱਤਰ ਕਰਕੇ ਅਕਾਲੀ ਦਲ ਖੇਤਰੀ ਪਾਰਟੀ ਵੱਲ ਲਿਜਾ ਕੇ ਨੌਜਵਾਨਾਂ ਨੂੰ ਸਿਖਾਵਾਂਗੇ ਕਿ ਕਿਵੇਂ ਦੂਜੀਆਂ ਸਰਕਾਰਾਂ ਨੇ ਤੁਹਾਨੂੰ ਮੂਰਖ ਬਣਾਇਆ ਤੇ ਹੁਣ ਖੇਤਰੀ ਪਾਰਟੀ ਜਿਹੜੀ ਅਕਾਲੀ ਦਲ ਉਹ ਅੱਗੇ ਆਊਗੀ ਤੇ ਨੌਜਵਾਨਾਂ ਨੂੰ ਉਹਨਾਂ ਦੀ ਬਾਂਹ ਫੜੂਗੀ।
ਤੁਸੀਂ ਅਹ, ਅਕਾਲੀ ਦਲ ਨਾਲ ਕਿੰਨੇ ਕੁ ਟਾਈਮ ਤੋਂ ਜੁੜੇ ਹੋਏ ਆ?
ਮੈਂ ਦੋ ਹਜ਼ਾਰ ਸਤਾਰਾਂ ਤੋਂ, ਕਾਲਜ ਟਾਈਮ ਤੋਂ ਹੀ ਅਕਾਲੀ ਦਲ ਦੀ ਐਸ ਓ ਆਈ ਜਥੇਬੰਦੀ ਨਾਲ ਜੁੜਿਆ ਹੋਇਆ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਮੈਂ ਅੱਜ ਦੀ ਡੇਟ ਤੱਕ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਰਿਹਾ ਤੇ ਮੈਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਬਾਈ ਤੱਕ ਐਸ ਓ ਆਈ ਲਈ ਕੰਮ ਕੀਤਾ। ਸੋ ਹੁਣ ਮੈਨੂੰ ਅਕਾਲੀ ਦਲ ਨੇ ਯੂਥ ਅਕਾਲੀ ਦਲ ਦੇ ਵਿੱਚ ਸ਼ੋਹਰਤ ਬਖਸ਼ੀ ਹੈ, ਸੋ ਮੈਂ ਸਾਰੀ ਅਕਾਲੀ ਦਲ ਦਾ ਵੀ ਧੰਨਵਾਦ ਕਰਦਾ।
ਕਿਹੜੇ ਕਿਹੜੇ ਅਹੁਦਿਆਂ ਤੇ ਰਹੇ ਜੀ?
ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਡੀ ਏ ਵੀ ਕਾਲਜ ਤੋਂ ਐਸ ਓ ਆਈ ਵੱਲੋਂ ਪ੍ਰਧਾਨ ਲੜਿਆ ਜੀ ਇਲੈਕਸ਼ਨ, ਤੇ ਹੁਣ ਸੈਕਿੰਡ ਅਹੁਦਾ ਜਿਹੜਾ ਮੇਰਾ ਉਹ ਜ਼ਿਲ੍ਹੇ ਪ੍ਰਧਾਨ ਦਾ।